ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਹੈ 14, ਦਿਨ ਹੈਗਾ ਅੱਜ ਸ਼ੁੱਕਰਵਾਰ, ਦਿਨ ਸ਼ੁੱਕਰਵਾਰ ਹੈਗਾ ਅੱਜ। ਅਸੀਂ ਕੱਲ ਖੱਜਲ ਖੁਆਰੀ ਬੜੀ ਹੋਈ, ਰਸਤੇ 'ਚ ਬੜਾ ਜਾਮ ਸੀਗਾ, ਮੀਂਹ ਵੀ ਸੀਗਾ ਤੇ ਰਾਤ 9:30 10 ਵਜੇ ਦੇ ਕਰੀਬ ਅਸੀਂ ਆਹ ਮਾਹੀ ਕਰਕੇ ਗੈਸਟ ਹਾਊਸ ਹੈਗਾ ਇੱਥੇ, ਜਿਹੜਾ ਕਿ Anatnag ਤੋਂ ਜਸਟ 19 ਕਿਲੋਮੀਟਰ ਪਹਿਲਾਂ ਹੈਗਾ, ਇੱਥੇ ਆ ਕੇ ਅਸੀਂ ਰੁਕੇ। ਕਿਉਂਕਿ ਹਾਲਾਂਕਿ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਵੀ ਅਸੀਂ ਸੋਚਿਆ ਸੀ ਵੀ ਕੱਲ ਡੇਰਾ ਬਾਬਾ ਬੰਦਾ ਬਹਾਦਰ ਰਿਆਸੀ ਤੋਂ ਨਿਕਲ ਕੇ ਅਸੀਂ Anatnag ਪਹੁੰਚ ਜਾਵਾਂਗੇ ਸ਼ਾਮ ਨੂੰ, ਪਰ ਇਸ ਤਰ੍ਹਾਂ ਹੋਇਆ ਨਹੀਂ ਹੈਗਾ। ਰਾਤ ਬੜੀ ਖੱਜਲ ਖੁਆਰੀ ਹੋਈ, ਬੜਾ ਜਾਮ ਸੀ ਰਸਤੇ 'ਚ ਤੇ ਰਾਤ ਨੂੰ ਅਸੀਂ ਇੱਥੇ ਲੇਟ ਪਹੁੰਚੇ ਤੇ ਹੁਣ ਵੀ ਅਸੀਂ ਥੋੜਾ ਲੇਟ ਚੱਲ ਰਹੇ ਹਾਂ। ਇੱਥੇ ਥੋੜਾ ਪਾਣੀ ਦੀ ਵਿਵਸਥਾ ਠੀਕ ਨਹੀਂ ਹੈਗੀ ਇਸ ਹੋਟਲ ਦੇ ਵਿੱਚ। ਤੇ ਹੁਣ ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ ਉਹ ਇਹ ਹੈਗਾ ਵੀ ਅਸੀਂ Anatnag ਦੇ ਵਿੱਚ ਗੁਰਦੁਆਰਾ mattan sahib ਜਿਹੜਾ ਹੈਗਾ ਅੱਜ ਵਿਜ਼ਿਟ ਕਰਾਂਗੇ ਤੇ ਪਹਿਲਗਾਮ ਦੇ ਵਿੱਚ ਵੀ ਕੋਈ ਗੁਰਦੁਆਰਾ ਸੁਣਿਆ ਹੈਗਾ ਵੀ ਪਾਤਸ਼ਾਹੀ ਛੇਵੀਂ ਦਾ, ਉਹ ਵੀ ਅੱਜ ਦਰਸ਼ਨ ਮੇਲੇ ਕਰਾਂਗੇ ਤੇ ਕੁਝ ਹੋਰ ਦਰਸ਼ਨ ਮੇਲੇ ਕਰਾਂਗੇ। ਤੇ ਹੁਣ ਤਿਆਰ ਹੈ ਸਾਰੀ ਸੰਗਤ ਜਾਣ ਲਈ ਤੇ ਹੁਣ ਅੱਗੇ ਵੱਧਦੇ ਹੈਗੇ ਆ, ਚੱਲਦੇ ਹੈਗੇ, ਕਰਦੇ ਆ ਦਰਸ਼ਨ ਚੱਲ ਕੇ Anatnag ਦੇ ਵਿੱਚ ਗੁਰਦੁਆਰਾ mattan sahib ਦੇ। ਧੰਨਵਾਦ।
ਚਲੋ ਜੀ ਦਿਲਬਾਗ ਸਿੰਘ ਜੀ, ਬੈਠੋ ਗੱਡੀ 'ਚ। ਅਸੀਂ ਗੱਡੀ ਖੜੀ ਕਰਤੀ ਹੈਗੀ ਹੈ, Anatnag ਪਹੁੰਚ ਗਏ ਹੈਗੇ ਇੱਥੇ। ਇਹ ਜਿਹੜਾ ਹੈਗਾ ਰਸਤਾ, ਇੱਧਰੋਂ ਅਸੀਂ ਆਏ ਹੈਗੇ, ਇਹ ਰਸਤੇ ਤੋਂ ਅਸੀਂ ਆਏ ਹੈਗੇ ਆ। ਤੇ ਇੱਧਰ ਫਿਰ ਅਸੀਂ ਹੁਣ ਰਸਤਾ ਹੈਗਾ ਗੁਰਦੁਆਰਾ ਜਾਣ ਨੂੰ, ਇੱਧਰ ਗੱਡੀ ਖੜੀ ਕਰਤੀ ਹੈਗੀ ਹੈ। ਇੱਧਰੋਂ ਅਸੀਂ ਗੁਰਦੁਆਰੇ ਜਾਵਾਂਗੇ। ਇੱਧਰੋਂ ਅਸੀਂ ਐਂਟਰ ਕਰਾਂਗੇ ਗੁਰਦੁਆਰੇ ਦੇ ਵਿੱਚ। ਅਰਦਾਸ ਹੋ ਰਹੀ ਹੈ, ਅਰਦਾਸ 'ਚ ਸ਼ਾਮਲ ਹੋਣਾ ਚੱਲ ਕੇ। ਇਹ ਨਿਸ਼ਾਨ ਸਾਹਿਬ ਹੈਗਾ ਗੁਰਦੁਆਰੇ ਦਾ। ਇੱਧਰ ਅਰਦਾਸ ਤੋਂ ਬਾਅਦ ਜਿਹੜਾ ਇੱਧਰ ਗੁਰੂ ਘਰ ਦੀ ਕਿਚਨ ਹੈਗੀ ਇਹ। ਤੇ ਅੱਜ ਸੰਗਰਾਂਦ ਵੀ ਹੈਗੀ ਹੈ ਤੇ ਹੁਣ ਮਹਾਰਾਜ ਦਾ ਹੁਕਮਨਾਮਾ ਲਿਆ ਜਾ ਰਿਹਾ ਹੈਗਾ ਤੇ ਅਸੀਂ ਅਰਦਾਸ ਵਿੱਚ ਸ਼ਾਮਲ ਹੋ ਗਏ ਹੈਗੇ ਅਰਦਾਸ 'ਚ। ਹੁਣ ਚਾਹ ਦਾ ਲੰਗਰ ਤਿਆਰ ਹੈ ਇੱਧਰ। ਇੱਧਰੋਂ ਐਂਟਰੀ ਹੈਗੀ, ਵੈਸੇ ਇੱਧਰੋਂ ਵੀ ਐਂਟਰੀ ਹੈਗੀ ਹੈ, ਅਸੀਂ ਪਰਲੇ ਪਾਸਿਓਂ ਆਏ ਹਾਂ। ਇੱਧਰ ਇਹ ਟੈਂਟ ਲੱਗਿਆ ਹੋਇਆ ਇੱਥੇ।
ਇੱਥੋਂ ਅਸੀਂ ਐਂਟਰ ਕਰ ਸਕਦੇ ਹਾਂ। ਆਹ ਸਜਾਇਆ ਗਿਆ ਇੱਧਰੋਂ। ਇੱਧਰੋਂ ਹੈਗਾ ਗੁਰਦੁਆਰਾ mattan sahib, ਗੁਰੂ ਨਾਨਕ ਦੇਵ ਜੀ ਦਾ ਮੱਟਨ ਸਾਹਿਬ ਗੁਰਦੁਆਰਾ। ਚਾਹ ਦਾ ਲੰਗਰ ਤਿਆਰ ਹੈ, ਅੰਦਰ ਹੁਕਮਨਾਮਾ ਲਿਆ ਜਾ ਰਿਹਾ ਮਹਾਰਾਜ ਦਾ, ਸੁਣਦੇ ਹਾਂ ਚੱਲ ਕੇ।
ਸਮਾਏ, ਪੂਰੇ ਗੁਰ ਕੇ ਸਹਿਜ ਸੁਭਾਏ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਹਰ ਮਨ ਵਸਾਈ। ਨਾਮ ਅਮੋਲਕ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੇ ਮਨ ਆਏ। ਸਭ ਮੈਂ ਵਸੇ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਸਹਿਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੇ ਮਨ ਮਾਨਿਆ। ਸਭ ਮੈਂ ਵਸੇ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਸਹਿਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੇ ਮਨ ਮਾਨਿਆ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇੱਧਰ ਪੁਲਿਸ ਦੀ ਆਰਮੀ ਹੈਗੀ, ਇੱਧਰ ਲੰਗਰ ਚੱਲ ਰਿਹਾ ਹੈਗਾ ਚਾਹ ਦਾ, ਆ ਰਿਹਾ ਲੰਗਰ ਚੱਲ ਰਿਹਾ ਹੈਗਾ, ਇੱਧਰ ਲੰਗਰ ਚੱਲ ਰਿਹਾ ਹੈਗਾ। ਤੇ ਦੁਆਰਾ ਗੁਰਦੁਆਰਾ ਨਾਨਕ ਦੇਵ ਜੀ mattan sahib, ਇੱਧਰ ਦਰਬਾਰ ਜਾਣ ਦਾ ਰਸਤਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਹੈ 14, ਦਿਨ ਸ਼ੁੱਕਰਵਾਰ ਹੈਗਾ ਤੇ ਅੱਜ ਜਿਹੜੇ ਅਸੀਂ ਵਿਜ਼ਿਟ ਕੀਤਾ ਹੈਗਾ, ਦਰਸ਼ਨ ਮੇਲੇ ਕੀਤੇ ਹੈਗੇ ਗੁਰਦੁਆਰਾ mattan sahib, ਜਿਹੜਾ ਕਿ Anantnag ਦੇ ਵਿੱਚ ਹੈਗਾ। ਇਹ ਇੱਥੇ ਇੱਕ ਬ੍ਰਹਮ ਦਾਸ ਕਰਕੇ ਪੰਡਿਤ ਹੋਇਆ ਕਰਦਾ ਸੀਗਾ। ਇੱਥੇ ਨਾਲ ਹੀ ਮੰਦਿਰ ਹੈਗਾ ਇੱਧਰਲੇ ਪਾਸੇ। ਕੈਮਰਾਮੈਨ ਨੂੰ ਕਹਾਂਗੇ ਪੰਡਿਤ ਮੰਦਿਰ ਦਿਖਾ ਦੇਵੇ। ਇਹ ਨਾਲ ਹੀ ਜਿਹੜਾ ਮੰਦਿਰ ਹੈਗਾ ਮਹਾਦੇਵ ਦਾ, ਇੱਥੇ ਕਦੇ ਬ੍ਰਹਮ ਦਾਸ ਜੀ ਹੋਇਆ ਕਰਦੇ ਸਨ। ਇੱਥੇ ਹੀ ਗੁਰੂ ਨਾਨਕ ਸਾਹਿਬ ਆ ਕੇ ਬਿਰਾਜੇ ਸਨ। ਜਿਹੜੀ ਜਗ੍ਹਾ ਬਿਰਾਜੇ ਸਨ, ਉਹ ਤੁਸੀਂ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ। ਤੇ ਗਿਆਨ ਚਰਚਾ ਹੋਈ ਸੀਗੀ ਬ੍ਰਹਮਦਾਸ ਦੇ ਨਾਲ। ਬ੍ਰਹਮਦਾਸ ਜਿਹੜਾ ਸੀਗਾ, ਬੜਾ ਗਿਆਨੀ ਪੰਡਿਤ ਸੀਗਾ, ਮਹਾਵਿਦਵਾਨ ਸੀਗਾ ਉਹ। ਤੇ ਉਹਨੇ ਮਤਲਬ ਕਿ ਉਹਨੇ ਗ੍ਰੰਥਾਂ ਦਾ ਇੰਨਾ ਗਿਆਨ ਸੀ ਕਿ ਉਹ ਹਰੇਕ ਨੂੰ ਗਿਆਨ ਚਰਚਾ 'ਚ ਹਰਾ ਦਿੰਦਾ ਸੀਗਾ। ਤੇ ਜਿਹਨੂੰ ਹਰਾਉਂਦਾ ਸੀ, ਉਹਦਾ ਜਿਹੜਾ ਗ੍ਰੰਥ ਉਹ ਲੈ ਲੈਂਦਾ ਸੀਗਾ ਤੇ ਉਹਨੇ ਇਦਾਂ ਦਾ ਕਰਕੇ ਗੱਡਾ ਆਪਣਾ ਭਰਿਆ ਹੋਇਆ ਸੀਗਾ, ਬਹੁਤ ਗ੍ਰੰਥ ਉਹਨੇ ਇਕੱਠੇ ਕੀਤੇ ਹੋਏ ਸਨ। ਜਦੋਂ ਗੁਰੂ ਨਾਨਕ ਸਾਹਿਬ ਨਾਲ ਭੇਟ ਹੋਈ ਤਾਂ ਗੁਰੂ ਨਾਨਕ ਸਾਹਿਬ ਨੇ ਉਹਨੂੰ ਸਿੱਖੀ ਦਾ ਉਪਦੇਸ਼ ਦਿੱਤਾ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਲੱਦੀਐ ਖਾਕ, ਬਈ ਹੋਰ ਹਉਮੈ ਝਖਣਾ ਝਾਕ, ਨਾਨਕ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਆਸਾ ਦੀ ਵਾਰ ਦੇ ਵਿੱਚ ਆਂਦਾ ਹੈਗਾ, ਹਾਲਾਂਕਿ ਪੂਰੀ ਲਾਈਨਾਂ ਸਾਨੂੰ ਯਾਦ ਨਹੀਂ ਹੈਗੀਆਂ। ਉਹਦਾ ਇਹੀ ਮਤਲਬ ਹੈ ਕਿ ਜਿਹੜੀ ਗਿਆਨ ਹੈਗਾ ਉਹ ਪਰਮਾਤਮਾ ਦਾ ਇੱਕ ਨਾਮ ਹੈਗਾ। ਬਹੁਤ ਜਿਹੜੇ ਹੋਰ ਇੰਨੇ ਗ੍ਰੰਥਾਂ ਦੀ ਜਿਹੜਾ ਆਪਾਂ ਪੜ੍ਹਦੇ ਹਾਂ, ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ। ਭਗਤ ਕਬੀਰ ਜੀ ਨੇ ਵੀ ਇਹੀ ਗੱਲ ਕਹੀ ਹੈ, ਢਾਈ ਅੱਖਰ ਪ੍ਰੇਮ ਕੇ ਪੜ੍ਹੇ ਸੋ ਪੰਡਿਤ ਹੋਏ। ਵੀ ਬਹੁਤਾ ਗਿਆਨ ਹੈ ਜਿਹੜਾ ਉਹ ਠੀਕ ਨਹੀਂ ਹੈਗਾ, ਹੰਕਾਰ ਆਂਦਾ ਗਿਆਨ ਦੇ ਨਾਲ। ਤੇ ਸਾਨੂੰ ਇਹ ਜਿਹੜਾ ਪਰਮਾਤਮਾ ਦਾ ਇੱਕ ਨਾਮ ਦੇ ਨਾਲ ਜੁੜਨਾ ਚਾਹੀਦਾ ਹੈ, ਪਰਮਾਤਮਾ ਦਾ ਇੱਕ ਨਾਮ ਜਿਹੜਾ ਸਿਮਰਨ ਕਰਨਾ ਚਾਹੀਦਾ ਹੈਗਾ। ਇਹੀ ਗੁਰਦੁਆਰੇ ਦਾ ਇੱਥੇ ਇਤਿਹਾਸ ਹੈਗਾ ਕਿ ਬ੍ਰਹਮ ਦਾਸ ਜੀ ਜਿਹੜੇ ਇੱਥੇ ਗਿਆਨੀ ਪੰਡਿਤ ਹੋਏ ਸੀਗੇ, ਉਹਨਾਂ ਨੂੰ ਸਿੱਖੀ ਦਾ ਉਪਦੇਸ਼ ਦਿੱਤਾ ਸੀ ਗੁਰੂ ਨਾਨਕ ਸਾਹਿਬ ਨੇ। ਇਸੇ ਕਰਕੇ ਗੁਰਦੁਆਰਾ mattan sahib ਦੇ ਨਾਂ ਨਾਲ ਸੁਸ਼ੋਭਿਤ ਹੈਗਾ। Anantnag ਦਾ ਇਹ ਹੈਗਾ ਏਰੀਆ ਕਸ਼ਮੀਰ ਦਾ। ਅੱਜ ਅਸੀਂ ਇੱਥੇ ਦਰਸ਼ਨ ਮੇਲੇ ਕੀਤੇ ਹੈਗੇ। ਹੁਣ ਅਸੀਂ ਇੱਥੋਂ ਦਰਸ਼ਨ ਮੇਲੇ ਕਰਕੇ ਅੱਗੇ ਪਹਿਲਗਾਮ ਜਾਵਾਂਗੇ। ਉੱਥੇ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵੀ ਗੁਰੂ ਘਰ ਹੈਗਾ, ਉਹਦੇ ਦਰਸ਼ਨ ਮੇਲੇ ਕਰਦੇ ਹਾਂ ਚੱਲ ਕੇ, ਤੇ ਤੁਹਾਨੂੰ ਵੀ ਜਿਹੜੇ ਦਰਸ਼ਨ ਮੇਲੇ ਕਰਾਉਂਦੇ ਹੈਗੇ ਆ। ਧੰਨਵਾਦ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਗੁਰ ਜੀ ਕੇ ਦਰਸ਼ਨ ਕੋ ਬਲ ਜਾਉ, ਜਪ ਜਪ ਜੀਵਾਂ ਸਤਿਗੁਰ ਨਾਮ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ।